ਤੁਹਾਡਾ ਜਿਹੜਾ ਨਾਮ ਆ ਉਹ ਕਿਉਂ ਬਦਨਾਮ ਕੀਤਾ ਗਿਆ? ਕੀ ਕਾਰਨ ਸੀਗਾ ਜੀ ਇੱਕ manrega ਨੂੰ ਲੈ ਕੇ? ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਡਿਮਾਂਡ ਆ ਉਹ ਬੀਡੀਪੀਓ ਦਫ਼ਤਰ ਵਿੱਚੋਂ ਕੇਵਲ ਸਿੰਘ ਨੇ ਚੋਰੀ ਕੀਤੀ ਆ। ਕਿ ਕਿਉਂ ਐਦਾਂ ਦੇ ਸਵਾਲ ਜਵਾਬ ਕੀਤੇ ਗਏ ਜੀ ਉਹਨਾਂ ਦੇ ਵੱਲੋਂ?
ਬਾਈ ਜੀ, ਇਦਾਂ ਦੀ ਕੋਈ ਵੀ ਗੱਲ ਨਹੀਂ ਸੀ। ਅਸੀਂ ਮੇਰੀ ਜੋ ਵੀ ਇਨਕੁਆਇਰੀ ਕਰਾਉਣੀ ਹੈ ਨਾ ਕਰਾ ਲੈਣ ਜੀ। ਅਸੀਂ ਨਾ ਹੀ ਡਿਮਾਂਡ ਚੱਕ ਕੇ ਲਿਆਏ ਸੀ ਤੇ ਨਾ ਹੀ ਲਿਆਉਣੀ। ਇਹਨਾਂ ਕੋਲ ਰਿਸੀਵਿੰਗ ਹੈਗਾ, ਕੋਈ ਵੀ ਪੁਖਤਾ ਸਬੂਤ ਹੈਗਾ ਤਾਂ ਸਾਨੂੰ ਦੇ ਦੇਣ ਤੇ ਸਾਡੇ ਤੇ ਬਣਦੀ ਕਾਰਵਾਈ ਕਰ ਦੇਣ। ਜੇ ਇਹਨਾਂ ਨੇ ਸਾਡੇ ਤੇ ਜੋ ਇਲਜ਼ਾਮ ਲਾਏ ਆ, ਸਾਡੀ ਛਵੀ ਨੂੰ ਖਰਾਬ ਕੀਤਾ ਗਿਆ, ਮੇਰੀ ਅਤੇ sarpanch ਸਾਹਿਬ ਦੀ ਛਵੀ ਨੂੰ ਖਰਾਬ ਕੀਤਾ ਗਿਆ, ਮੈਂ ਇਹਨਾਂ ਤੇ ਬਣਦੀ ਕਾਰਵਾਈ ਕਰਾਉਂਗਾ। ਮੈਂ ਤਾਂ ਐਸਐਸਪੀ ਸਾਹਿਬ ਨੂੰ ਜਾ ਕੇ ਮਿਲਾਂਗੇ ਜੀ, ਉਹਨਾਂ ਨੂੰ ਦਿਆਂਗੇ ਚਿੱਠੀ ਪੱਤਰ ਵੀ ਜਿਨ੍ਹਾਂ ਨੇ ਮੇਰੇ ਤੇ ਬਿਨਾਂ ਕਿਸੇ ਸਬੂਤਾਂ ਦੇ ਤਹਿਤ ਮੇਰੇ ਤੇ ਇਲਜ਼ਾਮ ਲਾਏ ਗਏ ਜੀ।
ਜੋ ਇਹਨਾਂ ਦੇ ਸਾਡੇ ਤੇ ਬਲੇਮ ਲਾਇਆ, ਕੋਈ ਸਬੂਤ ਕਰ ਦੇਵੇ ਇਹਨਾਂ ਦਾ ਮੁਲਾਜ਼ਮ, ਜਾਂ ਮੈਨੂੰ ਫੋਟੋ ਵਿਖਾ ਦੇਵੇ ਜਾਂ ਮੇਰੇ ਸਾਈਨ ਵਿਖਾ ਦੇਵੇ ਕਿ sarpanch ਸਾਹਿਬ ਸਾਡੇ ਡਿਮਾਂਡ ਲੈ ਗਿਆ ਹੈ, ਜੋ ਮਰਜ਼ੀ ਮੇਰੇ ਤੇ ਪਰਚਾ ਕਰ ਦੇਣ। ਇਹ ਮੰਗ ਕਰਨੇ ਹੈ ਜੋ ਪ੍ਰਸ਼ਾਸਨ ਨੇ ਗਲਤ ਹੈ ਉਹਨਾਂ ਦੇ ਪਰਚਾ ਕੀਤਾ ਜਾਵੇ, ਜਾਂ ਸਾਡੇ ਅਸੀਂ ਗਲਤ ਹੈ ਸਾਡੇ ਕੀਤਾ ਜਾਵੇ।
ਦਿੱਲੀ ਕ੍ਰਾਈਮ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਨਕੇਰੀਆਂ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਕੱਲ manrega majdoor ਜਿਹੜੇ ਪੈਲਸ ਦੇ ਵਿੱਚ ਇਕੱਠੇ ਹੋਏ ਸੀ ਤਾਂ ਉਹਨਾਂ ਦੇ ਵੱਲੋਂ ਜਿਹੜਾ ਕੇਵਲ ਸਿੰਘ ਆ ਤੇ sarpanch ਸਾਹਿਬ, ਉਹਨਾਂ ਤੇ ਜਿਹੜੇ ਇਲਜ਼ਾਮ ਲਾਏ ਗਏ ਸੀ ਕਿ ਜਿਹੜੀ ਡਿਮਾਂਡ ਆ ਬੀਡੀਓਪੀਓ ਦਫ਼ਤਰ ਦੇ ਵਿੱਚੋਂ ਉਹ ਚੋਰੀ ਹੋਈ ਆ, ਉਹ ਕਿਉਂ ਚੋਰੀ ਹੋਈ ਸੀ, ਤਾਂ ਉਹ ਤਸਵੀਰਾਂ ਦੇ ਵਿੱਚ ਤੁਸੀਂ ਕੱਲ ਵੇਖਿਆ ਸੀ। ਤਾਂ ਅੱਜ ਸਾਡੇ ਨਾਲ ਕੇਵਲ ਸਿੰਘ ਜੀ ਅਤੇ sarpanch ਸਾਹਿਬ ਤੇ ਉਹਨਾਂ ਦੀ ਜਿਹੜੀ ਟੀਮ ਆ, ਮੈਂਬਰ ਸਾਹਿਬ ਜਿਹੜੇ, ਉਹ ਸਾਡੇ ਨਾਲ ਮੌਜੂਦ ਆ। ਕੀ ਗੱਲਬਾਤ ਸੀ ਪੂਰੀ, ਅੱਜ ਉਹਨਾਂ ਦੇ ਨਾਲ ਹੀ ਅਸੀਂ ਗੱਲਬਾਤ ਕਰਦੇ ਆ ਤੇ ਕਿਉਂ ਜਿਹੜੇ ਉਹਨਾਂ ਤੇ ਦੋਸ਼ ਲਾਏ ਗਏ ਸੀ। ਤਾਂ ਕੇਵਲ ਸਿੰਘ ਜੀ ਨਾਲ ਪਹਿਲਾਂ ਅਸੀਂ ਗੱਲਬਾਤ ਕਰਾਂਗੇ, ਕਿਉਂ ਇਹਨਾਂ ਦੀ ਜਿਹੜੀ ਛਵੀ ਆ ਉਹ ਖਰਾਬ ਕੀਤੀ ਗਈ ਸੀ ਪਿੰਡ ਦੇ ਦੂਸਰੀ ਧਿਰ ਦੇ ਵੱਲੋਂ। ਤਾਂ ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਸਾਰਾ ਮਾਮਲਾ ਕੀ ਆ। ਕੇਵਲ ਸਿੰਘ ਜੀ, ਕੀ ਗੱਲ ਸੀਗੀ ਜਿਹੜੀ ਉਹਨਾਂ ਦੇ ਵੱਲੋਂ ਤੁਹਾਡੀ ਕੱਲ ਛਵੀ ਖਰਾਬ ਕੀਤੀ ਗਈ ਆ, ਤਾਂ ਪਿੰਡ ਦੇ ਵਿੱਚ ਤੁਹਾਡਾ ਜਿਹੜਾ ਨਾਮ ਆ ਉਹ ਕਿਉਂ ਬਦਨਾਮ ਕੀਤਾ ਗਿਆ? ਕੀ ਕਾਰਨ ਸੀਗਾ ਜੀ ਇੱਕ manrega ਨੂੰ ਲੈ ਕੇ?
ਦਿੱਲੀ ਕ੍ਰਾਈਮ ਨਿਊਜ਼ ਦਾ ਮੇਰੇ ਪਿੰਡ ਨਕੇਰੀਆਂ ਪਹੁੰਚੇ ਤੇ ਮੈਂ ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਇਹ ਬਾਈ ਜੀ ਤਕਰੀਬਨ ਜਿਹੜੇ ਪਿਛਲੇ ਪੁਰਾਣੇ ਮੇਟ ਸੀ, ਉਹਨਾਂ ਤਕਰੀਬਨ 16 ਸਾਲ ਤੋਂ ਪਿੰਡ ਦੇ ਵਿੱਚ ਕੰਮ ਕੀਤਾ ਸੀ ਜੀ।
ਹਾਂਜੀ ਹਾਂਜੀ।
ਅਸੀਂ ਪਹਿਲਾਂ ਵੀ ਤਕਰੀਬਨ ਉਡੀਕਦੇ ਸੀ ਵੀ ਸਾਡਾ ਕਦੋਂ ਕੰਮ ਚੱਲੂਗਾ ਚੱਲੂਗਾ। ਇਹਨਾਂ ਸਾਡੇ ਨਾਲ ਪਹਿਲਾਂ ਵੀ ਬਹੁਤ ਧੱਕੇ ਕੀਤੇ ਜੀ। ਹੁਣ ਸਰਦਾਰ ਜੀਤ ਸਿੰਘ ਜੀ ਇਸ ਟਾਈਮ ਪਾਵਰ ਦੇ ਵਿੱਚ ਆਏ ਸੀ। ਇਹਨਾਂ ਪਿਛਲੇ 16 ਸਾਲਾਂ ਦੀ ਇਹਨਾਂ ਦੀ ਇਨਕੁਆਇਰੀ ਕਰਾਈ, ਸਾਡਾ ਤਾਂ ਕੰਮ ਹੀ 6 ਦਿਨ ਚੱਲਿਆ ਸੀ ਜੀ। ਜੋ ਇਹਨਾਂ ਸਾਡੇ ਤੇ ਇਲਜ਼ਾਮ ਲਾਏ ਵੀ ਸਾਡੀ ਡਿਮਾਂਡ ਗਾਇਬ ਹੋ ਗਈ, ਤੁਸੀਂ ਵੀਰ ਜੀ ਆਪ ਦੱਸੋ, ਜਿਹੜੇ ਵੀ ਜੀਆਰਐਸ ਉੱਥੇ ਡਿਮਾਂਡ ਸੀਗੀ, ਰਿਸੀਵਿੰਗ ਤੋਂ ਬਿਨਾਂ ਆਪਾਂ ਡਿਮਾਂਡ ਕਿੱਦਾਂ ਲੈ ਸਕਦੇ ਆ ਜੀ?
ਬਿਲਕੁਲ ਜੀ।
ਉਹ ਕਿਸੇ ਦੀ ਇੰਡੀਵਿਜੂਅਲ ਪ੍ਰਾਪਰਟੀ ਥੋੜੀ ਹੈ ਜਿਹੜਾ ਉੱਥੋਂ ਲਿਆ ਸਕਦਾ ਬੰਦਾ ਜੀ। ਇਹਨਾਂ ਕੋਲ ਰਿਸੀਵਿੰਗ ਹੈਗਾ, ਕੋਈ ਵੀ ਪੁਖਤਾ ਸਬੂਤ ਹੈਗਾ ਤਾਂ ਸਾਨੂੰ ਦੇ ਦੇਣ ਤੇ ਸਾਡੇ ਤੇ ਬਣਦੀ ਕਾਰਵਾਈ ਕਰ ਦੇਣ। ਜੇ ਇਹਨਾਂ ਨੇ ਸਾਡੇ ਤੇ ਜੋ ਇਲਜ਼ਾਮ ਲਾਏ ਆ, ਸਾਡੀ ਛਵੀ ਨੂੰ ਖਰਾਬ ਕੀਤਾ ਗਿਆ, ਮੇਰੀ ਅਤੇ sarpanch ਸਾਹਿਬ ਦੀ ਛਵੀ ਨੂੰ ਖਰਾਬ ਕੀਤਾ ਗਿਆ, ਮੈਂ ਇਹਨਾਂ ਤੇ ਬਣਦੀ ਕਾਰਵਾਈ ਕਰਾਉਂਗਾ ਜੀ, ਜੋ ਵੀ ਸਾਡੇ ਪਿੰਡ ਦੇ ਵਸਨੀਕ ਸੀ ਜਿਨ੍ਹਾਂ ਨੇ ਸਾਡਾ ਨਾਮ ਲਿਆ ਸੀ।
ਇਹ ਕੀ ਕਾਰਨ ਸੀ ਕੇਵਲ ਸਿੰਘ ਜੀ, ਇੱਕ manrega ਨੂੰ ਲੈ ਕੇ ਜਿਹੜਾ ਤੁਹਾਡੇ ਨਾਲ ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਜਿਹੜਾ ਤੁਹਾਡਾ ਨਾਮ ਇੰਨਾ ਜ਼ਿਆਦਾ ਬਦਨਾਮ ਕਰ ਦਿੱਤਾ? ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਡਿਮਾਂਡ ਆ ਉਹ ਬੀਡੀਪੀਓ ਦਫ਼ਤਰ ਵਿੱਚੋਂ ਕੇਵਲ ਸਿੰਘ ਨੇ ਚੋਰੀ ਕੀਤੀ ਆ। ਕਿ ਕਿਉਂ ਐਦਾਂ ਦੇ ਸਵਾਲ ਜਵਾਬ ਕੀਤੇ ਗਏ ਜੀ ਉਹਨਾਂ ਦੇ ਵੱਲੋਂ?
ਬਾਈ ਜੀ, ਇਦਾਂ ਦੀ ਕੋਈ ਵੀ ਗੱਲ ਨਹੀਂ ਸੀ। ਅਸੀਂ ਤਾਂ ਤਕਰੀਬਨ ਪਿਛਲੇ 16 ਸਾਲ ਤੋਂ ਇਹਨਾਂ ਕੰਮ ਚਲਾਇਆ ਜੀ। ਅਸੀਂ ਇਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕੀਤੀ। ਸਾਡਾ ਤਾਂ ਕੰਮ ਹੀ ਪਹਿਲੀ ਵਾਰ ਚੱਲਿਆ ਜੀ 6 ਦਿਨਾਂ ਜੀ। ਇਹਨਾਂ ਦੀ ਪਿੱਛੇ ਵੀ ਮੈਂ ਪਹਿਲਾਂ ਵੀ ਕਿਹਾ ਜੀ, ਇਹਨਾਂ ਦੀ 16 ਸਾਲਾਂ ਦੀ ਇਨਕੁਆਇਰੀ ਕੀਤੀ ਜਾਵੇ ਜੀ, ਸਾਡੇ 6 ਦਿਨਾਂ ਦੀ ਇਨਕੁਆਇਰੀ ਕੀਤੀ ਜਾਵੇ ਜਿਹੜਾ ਉਹਨੇ ਕੰਮ। ਅਸੀਂ ਸਾਂਝੀ ਥਾਂ ਤੇ ਡਿਮਾਂਡ ਪਹਿਲਾਂ ਵੀ ਭਰੀ ਸੀ ਜੀ, ਹੁਣ ਵੀ ਸਾਂਝੀ ਥਾਂ ਤੇ ਡਿਮਾਂਡ ਭਰ ਰਹੇ ਹਾਂ ਜੀ। ਜੋ ਵੀ ਮੇਟ ਚੇਂਜ ਕੀਤੇ ਸੀ ਜੀ, ਸਾਰੇ ਪਿੰਡ ਦੀ ਮੌਜੂਦਗੀ ਦੇ ਵਿੱਚ ਕੀਤੇ ਗਏ ਸੀ, ਸਾਰੀ ਪੰਚਾਇਤ ਵਿੱਚ ਸੀ ਜੀ। ਉਦੋਂ ਮੇਟ ਚੇਂਜ ਕੀਤੇ ਗਏ ਸੀ। ਜੀਆਰਐਸ ਵਗੈਰਾ ਤੇ ਏਪੀਓ ਸਾਹਿਬ ਸਾਰੇ ਮੌਕੇ ਤੇ ਸੀ ਉਸ ਟਾਈਮ ਜੀ। ਇਮਾਨਦਾਰੀ ਤੇ ਪਹਿਲਾਂ ਵੀ ਕੰਮ ਕੀਤਾ ਸੀ ਤੇ ਆਉਣ ਵਾਲੇ ਦਿਨਾਂ 'ਚ ਵੀ ਇਮਾਨਦਾਰੀ ਤੇ ਕੰਮ ਕਰਾਂਗੇ ਜੀ।
ਕੇਵਲ ਸਿੰਘ ਜੀ, ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜਿਹੜੀ ਤੁਹਾਡੀ ਛਵੀ ਖਰਾਬ ਕੀਤੀ ਗਈ ਆ, ਤਾਂ ਜਿਹੜੀ ਉਹਨਾਂ ਦੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਮੈਂ ਤਾਂ ਐਸਐਸਪੀ ਸਾਹਿਬ ਨੂੰ ਜਾ ਕੇ ਮਿਲਾਂਗੇ ਜੀ, ਉਹਨਾਂ ਨੂੰ ਦਿਆਂਗੇ ਚਿੱਠੀ ਪੱਤਰ ਵੀ ਜਿਨ੍ਹਾਂ ਨੇ ਮੇਰੇ ਤੇ ਬਿਨਾਂ ਕਿਸੇ ਸਬੂਤਾਂ ਤੋਂ ਤਹਿਤ ਮੇਰੇ ਤੇ ਇਲਜ਼ਾਮ ਲਾਏ ਗਏ ਜੀ, ਉਹਨਾਂ ਤੇ ਬਣਦੀ ਕਾਰਵਾਈ ਅਸੀਂ ਕਰਾਵਾਂਗੇ ਜੀ। ਜੋ ਵੀ ਮੇਰੇ ਪਿੰਡ ਦੇ ਸੀ, ਮੈਂ ਉਹਨਾਂ ਦਾ ਨਾਮ ਤਾਂ ਲੈਣਾ ਨਹੀਂ ਚਾਹੁੰਦਾ ਜੀ, ਬਾਕੀ ਸਾਰਾ ਕੱਲ video 'ਚ ਦੇਖ ਹੀ ਲਿਆ ਜੀ। ਜੋ ਵੀ ਸੀ ਉਹਨਾਂ ਤੇ ਅਸੀਂ ਬਣਦੀ ਕਾਰਵਾਈ ਕਰਾਵਾਂਗੇ ਜੀ। ਮੇਰੀ ਜੋ ਵੀ ਇਨਕੁਆਇਰੀ ਕਰਾਉਣੀ ਇਹਨਾਂ ਕਰਾ ਲੈਣ ਜੀ। ਅਸੀਂ ਨਾ ਹੀ ਡਿਮਾਂਡ ਚੱਕ ਕੇ ਲਿਆਏ ਸੀ ਤੇ ਨਾ ਹੀ ਲਿਆਉਣੀ। ਪਹਿਲਾਂ ਵੀ ਇਮਾਨਦਾਰੀ ਤੇ ਕੰਮ ਚਲਾਇਆ ਸੀ ਜੀ, ਜਿਹੜਾ ਪਹਿਲਾਂ ਮੈਂ ਸਟਾਲ ਕਢਾਇਆ ਸਾਡੀ ਪਾਵਰ ਦੇ ਵਿੱਚ ਜਦੋਂ ਇਹ ਫਸਟ ਆਇਆ ਹੈ, ਹੁਣ ਵੀ ਅੱਗੇ ਵੀ ਇਮਾਨਦਾਰੀ ਤੇ ਕੰਮ ਕਰਾਂਗੇ ਜੀ।
ਕੱਲ ਏਪੀਓ ਸਾਹਿਬ ਵੀ ਇੱਥੇ ਆਏ ਸੀਗੀ। ਏਪੀਓ ਸਾਹਿਬ ਤੋਂ ਵੀ ਅਸੀਂ ਜਿਹੜਾ ਤੁਹਾਡੇ ਬਾਰੇ ਪੁੱਛਿਆ ਸੀਗਾ ਵੀ ਜਿਹੜੀ ਇਹ ਕੇਵਲ ਸਿੰਘ ਦਾ ਨਾਮ ਲੈ ਰਹੇ ਆ, ਉਹਨਾਂ ਦੇ ਵੱਲੋਂ ਜਿਹੜੀ ਡਿਮਾਂਡ ਉਹ ਚੱਕੀ ਗਈ ਆ, ਤਾਂ ਏਪੀਓ ਸਾਹਿਬ ਨੇ ਵੀ ਤੁਹਾਡੇ ਲਈ ਜਿਹੜਾ ਤੁਹਾਡੇ ਪੱਖ ਦੇ ਵਿੱਚ ਗੱਲ ਕੀਤੀ ਆ ਵੀ ਜਿਹੜੀ ਇਹ ਗੱਲਬਾਤ ਆ ਉਹ ਬਿਲਕੁਲ ਨਹੀਂ ਹੋਈ ਆ, ਜਿਹੜੀ ਡਿਮਾਂਡ ਆ ਉਹ ਚੋਰੀ ਨਹੀਂ ਹੋਈ ਆ। ਤਾਂ ਅੱਜ ਅਸੀਂ ਕੇਵਲ ਸਿੰਘ ਜੀ ਨਾਲ ਗੱਲਬਾਤ ਕੀਤੀ ਆ। ਕੇਵਲ ਸਿੰਘ ਜੀ ਨੇ ਵੀ ਜਿਹੜੇ ਅੱਜ ਜਿਹੜੇ ਇਲਜ਼ਾਮ ਇਹਨਾਂ ਤੇ ਲੱਗੇ ਸੀ ਉਹ ਸਿਰੇ ਤੋਂ ਨਕਾਰੇ ਆ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਵੀ ਜੋ ਵੀ ਬਣਦੀ ਕਾਰਵਾਈ ਆ ਮੈਂ ਉਹਨਾਂ ਤੇ ਜਿਹੜੀ ਉਹ ਕਰਵਾਉਂਗਾ, ਪੂਰੀ ਸ਼ਨਾਖਤ ਕਰਾਂਗੇ ਉਹਨਾਂ ਦੇ ਬਾਰੇ ਇਹਨਾਂ ਦਾ ਕਹਿਣਾ ਹੈ। ਤਾਂ ਹੁਣ ਸਾਡੇ ਨਾਲ sarpanch ਸਾਹਿਬ ਜੀ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। sarpanch ਸਾਹਿਬ ਜੀ, ਜਿਹੜਾ ਤੁਹਾਡੇ ਤੇ ਵੀ ਇਲਜ਼ਾਮ ਲੱਗੇ ਸੀ ਕਿ ਉਹਨਾਂ ਤੁਹਾਡੇ ਤੇ ਮੋਹਰ ਨਹੀਂ ਜਿਹੜੀ ਲੱਗ ਦਿੱਤੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਦਿੱਲੀ ਕ੍ਰਾਈਮ ਵਾਲੇ ਨਿਊਜ਼ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜੇ ਸਾਡੇ ਤੇ ਪਿੰਡ 'ਚ ਅੱਜ ਪਹੁੰਚੇ ਆ। ਜੋ ਇਹਨਾਂ ਦੇ ਸਾਡੇ ਤੇ ਬਲੇਮ ਲਾਇਆ, ਕੋਈ ਸਬੂਤ ਕਰ ਦੇਵੇ ਇਹਨਾਂ ਦਾ ਮੁਲਾਜ਼ਮ, ਜਾਂ ਮੈਨੂੰ ਫੋਟੋ ਵਿਖਾ ਦੇਵੇ ਜਾਂ ਮੇਰੇ ਸਾਈਨ ਵਿਖਾ ਦੇਵੇ ਵੀ sarpanch ਸਾਹਿਬ ਸਾਡੇ ਡਿਮਾਂਡ ਲੈ ਗਿਆ ਹੈ, ਜੋ ਮਰਜ਼ੀ ਮੇਰੇ ਤੇ ਪਰਚਾ ਕਰ ਦੇਣ।
ਸਾਰੇ ਪਿੰਡ ਮੈਂ ਕਰਨਾ ਚੈਨ ਸਾਹਿਬ ਕੋਈ ਕਹਿ ਦੇ ਮੇਰੇ ਬਾਰੇ ਗਲਤ ਗੱਲ, ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਨਾ ਤੇ ਇਮਾਨਦਾਰੀ ਕਰਾਂਗਾ। 8 ਤੋਂ ਲੈ ਕੇ 13 ਤੱਕ ਮੈਂ ਪਹਿਲਾਂ sarpanch ਰਿਹਾ ਜੀ।
ਜੀ ਜੀ ਜੀ
ਉਦੋਂ ਇਹ ਨਰੇਗਾ ਸਕੀਮ ਮੈਂ ਚਲਾਈ ਸੀ। ਉਦੋਂ ਦੇ ਮੁੰਡੇ ਜਿਹੜੇ ਮੇਟ ਵਾਲੇ ਭਰਤੀ ਮੇਰੇ ਕੀਤੇ ਹੋਏ ਆ।
ਹੂੰ ਹੂੰ
ਇਹਨਾਂ 16 ਸਾਲਾਂ 'ਚ ਬਹੁਤ ਕੋਈ ਲੁੱਟਿਆ, ਬਹੁਤ ਕੁਝ ਕੀਤਾ ਪਿੰਡ ਵਾਲਿਆਂ ਨੂੰ।
ਜੀ ਜੀ
ਹੁਣ ਉਹ ਪੁਰਾਣੀਆਂ ਗੱਲਾਂ ਨਹੀਂ ਲੱਭਦੀਆਂ। ਹੁਣ ਫਿਰ ਮੈਂ sarpanch ਬਣਾ, ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਨਾ ਤੇ ਇਮਾਨਦਾਰ ਨਾਲ ਹੀ ਹਾਜ਼ਰੀ ਲਾਉਣੀ ਹਰ ਇੱਕ ਦੀਆਂ। ਇਹਨੇ ਮੇਰੇ ਮੁੰਡੇ ਨੇ ਬਲੇਮ ਲਾਇਆ ਵੀ ਇਹਨੇ ਨਜਾਇਜ਼ ਦਾ ਮੁੰਡਾ ਕੰਮ ਕਰਦਾ ਰਹੇ। ਉਹ 2 ਦਿਨ ਕੰਮ ਤੇ ਆਇਆ, ਉਹਨੇ 2 ਦਿਨ ਹਾਜ਼ਰੀ ਲੱਗੀ ਆ। ਕੋਈ ਕਹਿ ਦੇਵੇ ਇਹਨੇ 6 ਦਿਨ ਲਵਾਈ ਆ, ਮੈਂ ਦੇਣੇਦਾਰ ਇਸ ਗੱਲ ਦਾ। ਇਹ ਸਭ ਐਵੇਂ ਬਲੇਮ ਲਾਉਂਦੇ ਆ ਜੀ ਸਾਡੇ ਤੇ।
ਯਾਨੀ ਕਿ ਤੁਹਾਡਾ ਕਹਿਣਾ ਵੀ ਜਿਹੜਾ ਕੱਲ ਬਦਨਾਮ ਕੀਤਾ ਕੋਈ ਬਿਨਾਂ ਬੇਵਜ੍ਹਾ ਕੀਤਾ ਗਿਆ।
ਹਾਂ, ਜੋ ਕੱਲ ਇਹਨੇ ਬਦਨਾਮ ਕੀਤਾ ਸਾਨੂੰ ਬਿਲਕੁਲ ਬੇਫਜ਼ੂਲ ਕੀਤਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਜਿਹੜਾ ਤੁਹਾਡੇ ਉੱਤੇ ਇਲਜ਼ਾਮ ਲੱਗੇ ਆ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ sarpanch ਸਾਹਿਬ?
ਇਹ ਮੰਗ ਕਰਨੇ ਹੈ ਜੋ ਪ੍ਰਸ਼ਾਸਨ ਨੇ ਗਲਤ ਹੈ ਉਹਨਾਂ ਦੇ ਪਰਚਾ ਕੀਤਾ ਜਾਵੇ, ਜਾਂ ਸਾਡੇ ਅਸੀਂ ਗਲਤ ਹੈ ਸਾਡੇ ਕੀਤਾ ਜਾਵੇ। ਇਹ ਤਾਂ ਬਿਲਕੁਲ ਸੁੱਚੇ ਸਾਚੇ ਆ ਪਿੰਡ 'ਚ।
ਧੰਨਵਾਦ ਜੀ। ਇਹ sarpanch ਸਾਹਿਬ ਜੀ ਗਏ ਤਾਂ sarpanch ਸਾਹਿਬ ਜੀ ਨਾਲ ਵੀ ਗੱਲਬਾਤ ਕੀਤੀ ਤਾਂ ਹੋਰ ਵੀ ਵੀਰ ਸਾਡੇ ਨਾਲ ਮੌਜੂਦ ਆ। ਵੀਰ ਜੀ, ਕੀ ਨਾਮ ਜੀ?
ਹਰਮਿੰਦਰ ਸਿੰਘ ਜੀ।
ਜਿਹੜੀ ਪਿੰਡ ਦੇ ਵਿੱਚ ਕੱਲ ਇੱਕ ਨਿਊਜ਼ ਲਈ ਗਈ ਸਾਡੇ ਚੈਨਲ ਤੇ, ਤੁਸੀਂ ਦੇਖੀ ਹੋਣੀ ਆ, ਉਹਦੇ ਵਿੱਚ ਕੇਵਲ ਸਿੰਘ ਜੀ ਤੇ sarpanch ਸਾਹਿਬ ਜੀ ਦਾ ਜਿਹੜਾ ਇਲਜ਼ਾਮ ਇਹਨਾਂ ਤੇ ਲੱਗੇ ਸੀ, ਕੀ ਕਹਿਣਾ ਚਾਹੋਗੇ?
ਇਹ ਬੇਬੁਨਿਆਦ ਇਲਜ਼ਾਮ ਲਾਏ ਨੇ ਇਹਨਾਂ ਤੇ। ਜੋ ਕੰਮ ਅਸੀਂ ਸਾਫ ਕਰ ਰਹੇ ਹਾਂ, ਸਾਫ ਸੁਥਰਾ ਕਰ ਰਹੇ ਹਾਂ। 6 ਦਿਨਾਂ ਦਾ ਕੰਮ ਕਰਵਾਇਆ ਅਸੀਂ। ਇਹਨਾਂ ਨੇ ਸਾਨੂੰ ਇਹਨਾਂ ਦੇ ਮੇਟ ਅਸੀਂ ਆਪਣੀ ਜੋ ਵੀ ਅਸੀਂ ਰੱਖਿਆ ਸੀ ਆਮ ਇਜਲਾਸ ਦੇ ਵਿੱਚ ਅਸੀਂ ਮੇਟ ਚੁਣੇ ਸੀ ਨਵੇਂ।
ਹਾਂਜੀ ਹਾਂਜੀ
16 ਸਾਲ ਪਹਿਲਾਂ sarpanch ਸਾਹਿਬ ਨੇ ਮੇਟ ਬਣਾਏ ਸੀ। ਜੇ sarpanch ਸਾਹਿਬ ਨੇ ਹਟਾ ਦਿੱਤੇ ਸੀ ਇਹਨਾਂ sarpanch ਸਾਹਿਬ ਨੇ ਬਣਾਏ ਸੀ, ਸਰਦਾਰ ਜੀਤ ਸਿੰਘ ਨੇ।
ਇਹ sarpanch ਸਾਹਿਬ ਨੇ ਬਣਾਈ ਸੀ। ਜੀ ਜੀ
ਜੇ ਹੁਣ ਇਹਨਾਂ ਨੂੰ ਹਟਾ ਦਿੱਤਾ ਹੈ ਤੇ ਇਹਨਾਂ ਨੂੰ ਤਾਂ ਕੋਈ ਇਤਰਾਜ਼ ਕਰਨ ਦੀ ਲੋੜ ਹੀ ਨਹੀਂ ਸੀ, ਕਿਉਂਕਿ ਇਹਨਾਂ ਨੇ ਰੱਖੇ, ਇਹਨਾਂ ਨੇ ਹਟਾ ਤੇ 16 ਸਾਲ ਇਹਨਾਂ ਨੇ ਆਪਦੀਆਂ ਚੰਮਦੀਆਂ ਚਲਾ ਲਈਆਂ ਨੇ।
ਸਹੀ ਹੈ।
ਤੇ ਇਹਨਾਂ ਨੇ ਕਰਨਾ ਨਹੀਂ ਚਾਹੀਦਾ ਸੀ, ਸਾਡੇ ਤੇ ਕਿੰਤੂ ਪਰੰਤੂ ਕਰਨੀ ਨਹੀਂ ਚਾਹੀਦੀ ਸੀ। ਜਦੋਂ ਅਸੀਂ ਆਮ ਇਜਲਾਸ ਰੱਖਿਆ ਸੀ, ਉਸ ਦਿਨ ਇਹ ਆ ਕੇ ਸਾਨੂੰ ਇੱਥੇ ਕਹਿੰਦੇ ਵੀ ਸਾਡੇ ਵੀ ਮੇਟ ਰੱਖੋ, ਦੋ ਤਿੰਨ ਸਾਡੇ ਵੀ ਭਰਤੀ ਕਰੋ ਵਿੱਚ। ਇਹਨਾਂ ਨੇ ਉਦੋਂ ਕੋਈ ਗੱਲ ਨਹੀਂ ਕੀਤੀ। ਅੱਜ 25-30 ਜਨਾਨੀਆਂ ਜੋ ਵੀ ਲੇਡੀਜ਼ ਸਾਡੇ ਪਿੰਡ ਦੀਆਂ ਸਤਿਕਾਰਯੋਗ ਨੇ, ਉਹਨਾਂ ਨੂੰ ਪਾਸੇ ਸੱਦ ਕੇ ਸਾਡੇ ਕੋਲੇ ਉਹਨਾਂ ਨੇ ਡਿਮਾਂਡ ਭਰੀ, ਸਾਂਝੀ ਥਾਂ ਤੇ ਡਿਮਾਂਡ ਭਰ ਰਹੇ, ਹੋਕਾ ਦਵਾ ਕੇ ਅਨਾਉਂਸਮੈਂਟ ਕਰਵਾ ਕੇ ਡਿਮਾਂਡ ਭਰ ਰਹੇ ਆ। ਉਹਦੇ ਵਿੱਚੋਂ ਵੀ ਜਨਾਨੀਆਂ ਨੂੰ ਉਧਰ ਸੱਦ ਕੇ ਲੈ ਗਏ ਨੇ ਵੀ ਸਾਡੇ ਨਾਲ ਆ ਕੇ ਖੜੋ। ਕੀ ਗੱਲ, ਗਰੀਬ ਨੂੰ ਤਾਂ ਜੀ ਦਿਹਾੜੀ ਚਾਹੀਦੀ ਹੈ। ਇਹਨਾਂ ਦੇ ਪਿੱਛੇ ਲੱਗ ਕੇ ਆਪਦਾ ਗਰੀਬ ਜਿਹੜਾ ਆਪਦਾ ਨੁਕਸਾਨ ਨਾ ਕਰੇ ਤੇ ਉਹਨਾਂ ਨੂੰ ਆਪਣੀ ਦਿਹਾੜੀ ਚਾਹੀਦੀ। ਜੇ ਇਹ ਮੇਟ ਨੇ, ਮੇਟ ਦੇ ਵਿੱਚੋਂ ਕੀ ਮਿਲਦਾ ਕੀ? 300 ਰੁਪਏ ਦਿਹਾੜੀ ਮੇਟ ਦੀ ਹੈ, 300 ਰੁਪਏ ਹੀ ਜੋ ਲੇਬਰ ਦੀ ਹੈ। ਇਹ ਆਪਣੀਆਂ ਕਹੀਆਂ ਫੜਦੇ, ਜਿਹਦੇ ਵਿੱਚੋਂ ਦੋ ਤਿੰਨ ਜਣੇ ਆ ਕੇ ਸਾਡੇ ਨਾਲ ਵਿਚਾਰੇ ਮੇਟ ਕੰਮ ਵੀ ਕਰ ਰਹੇ ਨੇ। ਇਹਨਾਂ ਨੂੰ ਕੀ ਹੋ ਰਿਹਾ? ਇਹ ਕਿਉਂ ਨਹੀਂ ਕਰ ਰਹੇ ਸਾਡੇ ਨਾਲ? ਇਹਨਾਂ ਨੂੰ ਚਾਹੀਦਾ ਵੀ ਆ ਕੇ ਕਰਨ। ਹੁਣ ਸਾਡੇ ਤੇ ਝੂਠੇ ਇਲਜ਼ਾਮ ਲਾ ਰਹੇ ਨੇ, ਇਹਨਾਂ ਨੇ ਸਾਡੀ ਡਿਮਾਂਡ ਖੋਹ ਲਈ ਜੀ, ਇਹਨਾਂ ਨੇ ਸਾਡੀ ਕਰ ਲਈ। ਹਾਲਾਂਕਿ ਸਾਨੂੰ ਸਭ ਨੂੰ ਪਤਾ ਹੈ ਜੀ, ਜੋ sarpanch ਸਾਹਿਬ ਦੇ ਮੋਹਰ ਤੋਂ ਬਿਨਾ ਕੰਮ ਨਹੀਂ ਮਿਲਦਾ।
ਜੀ ਜੀ।
ਇਹਨਾਂ ਨੂੰ ਇਹਨੇ ਆਉਂਦੇ ਨਹੀਂ, sarpanch ਸਾਹਿਬ ਦੀ ਮੋਹਰ ਲੱਗੀ ਨਹੀਂ ਜਦੋਂ ਉੱਥੇ ਜਾ ਕੇ ਇਹਨਾਂ ਨੇ ਕਿਹੜੀ ਡਿਮਾਂਡ ਜਮ੍ਹਾਂ ਕਰਾਈ ਸੀ, ਕਿਹੜੀ ਅਸੀਂ ਲੈ ਕੇ ਆਏ ਆ। ਫਿਰ ਏਪੀਓ ਸਾਹਿਬ ਕਹਿ ਰਹੇ ਨੇ ਵੀ ਮੇਰੇ ਕੋਲ ਨਹੀਂ ਡਿਮਾਂਡ ਲੈ ਕੇ ਗਏ।
ਜੀ, ਜੀ।
ਫਿਰ ਇਹ ਜ਼ਿਆਦਾ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ।
ਕੇਵਲ ਸਿੰਘ ਜੀ ਦੇ sarpanch ਸਾਹਿਬ ਤੇ ਜਿਹੜੇ ਇਲਜ਼ਾਮ ਲੱਗੇ ਉਹਨਾਂ ਬਾਰੇ?
ਉਹ ਬੇਬੁਨਿਆਦ ਨੇ ਜੀ। ਉਹ ਬੇਬੁਨਿਆਦ ਲਾ ਰਹੇ ਨੇ, ਇਹ ਇਲਜ਼ਾਮ ਲਾ ਰਹੇ ਨੇ sarpanch ਸਾਹਿਬ ਤੇ ਕੇਵਲ ਸਿੰਘ ਜਿਹੜੇ ਨੇ ਉਹ ਬੇਗੁਨਾਹ ਨੇ।
ਮੇਰੀ ਗੱਲ।
ਤਾਂ ਕੇਵਲ ਸਿੰਘ ਜੀ, ਚਲੋ ਤੁਹਾਡਾ ਕਹਿਣਾ ਵੀ ਉਹ ਬੇਬੁਨਿਆਦ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਆ, ਤਾਂ ਤੁਸੀਂ ਫਿਰ ਹੁਣ ਕਿਸ ਤਰ੍ਹਾਂ ਦੀ ਜਿਹੜੀ ਸ਼ਨਾਖਤ ਉਹਨਾਂ ਦੀ ਕਰਵਾਓਗੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਾਓਗੇ? ਕਿਉਂਕਿ ਕਿਸੇ ਵੀ, ਚਾਹੇ ਕੋਈ ਆਮ ਆ, ਚਾਹੇ ਕੋਈ ਵੱਡਾ ਏ, ਤਾਂ ਚਾਹੇ ਕੋਈ ਪੰਚ ਆ, ਚਾਹੇ ਕੋਈ sarpanch ਆ, ਚਾਹੇ ਕੋਈ ਮਜ਼ਦੂਰ ਆ, ਕਿਸੇ ਦੀ ਛਵੀ ਵੀ ਜਿਹੜੀ ਆ ਉਹ ਖਰਾਬ ਨਹੀਂ ਕਰਨੀ ਚਾਹੀਦੀ। ਪਰ ਕੇਵਲ ਸਿੰਘ ਜੀ ਨੂੰ ਇਸ ਚੀਜ਼ ਦਾ ਜਿਹੜਾ ਬਹੁਤ ਗੁੱਸਾ ਲੱਗਿਆ ਏ, ਕਿਉਂਕਿ ਹੋਣਾ ਵੀ ਚਾਹੀਦਾ, ਜੇਕਰ ਕਿਸੇ ਦਾ ਕੋਈ ਗਲਤ ਨਾਮ ਲੈਂਦਾ ਏ ਤਾਂ ਜਾਂ ਤਾਂ ਉਹਦੇ ਕੋਲ ਪ੍ਰੂਫ ਹੋਣੇ ਚਾਹੀਦੇ ਆ, ਪਰ ਉਹਨਾਂ ਨੇ ਸਾਡੇ ਕੋਲ ਕੱਲ ਪ੍ਰੂਫ ਹੀ ਜਿਹੜੇ ਆ ਉਹ ਨਹੀਂ ਪੇਸ਼ ਕੀਤੇ। ਤਾਂ ਅੱਜ ਕੇਵਲ ਸਿੰਘ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਨੇ ਜੋ ਵੀ ਇਹਨਾਂ ਤੇ ਇਲਜ਼ਾਮ ਲੱਗੇ ਸੀ ਉਹਨਾਂ ਨੂੰ ਸਿਰੇ ਤੋਂ ਨਕਾਰਿਆ। ਇੱਕ ਵਾਰ ਫਿਰ ਗੱਲ ਕਰਦੇ ਆ ਕੇਵਲ ਜੀ ਨਾਲ। ਹਾਂਜੀ।
ਬਾਕੀ ਬਾਈ ਜੀ, ਮੇਰੀ ਸਾਰੇ ਪਿੰਡ ਵਾਸੀਆਂ ਨਕੇਰੀਆਂ ਦੇ ਜੋ ਵੀ ਪਿੰਡ ਵਾਸੀ ਨੇ, ਨਰੇਗਾ ਅਧੀਨ ਕੋਈ ਵੀ ਕੰਮ ਕਰਦਾ ਜੀ, ਸਾਰੇ ਪਿੰਡ ਵਾਸੀਆਂ ਨੂੰ ਮੇਰੀ ਇਹੀ ਹੰਬਲ ਰਿਕੁਐਸਟ ਆ, ਸਾਰੇ ਹੱਥ ਜੋੜ ਕੇ ਜੋ ਵੀ ਕੰਮ ਕਰਨਾ ਚਾਹੁੰਦੇ ਆ ਸਾਂਝੀ ਥਾਂ ਤੇ ਆ ਕੇ ਡਿਮਾਂਡ ਭਰਾਓ ਜੀ। ਅਸੀਂ ਪਿੰਡ ਵਿੱਚ ਟੋਟਲ ਜਿੰਨੇ ਵੀ ਕਾਰਟ ਹੈਗੇ ਸਾਰਿਆਂ ਨੂੰ ਕੰਮ ਦੇਵਾਂਗੇ। ਕੋਈ ਵੀ ਅਸੀਂ ਨਫ਼ਰਤ ਦੀ ਕਿਸੇ ਨਾਲ ਕੋਈ ਰਾਜਨੀਤੀ ਨਹੀਂ ਕਰਨੀ ਜੀ। ਗਰੀਬਾਂ ਦੇ ਹੱਕ 'ਚ ਪਹਿਲਾਂ ਵੀ ਖੜੇ ਸੀ ਤੇ ਆਉਣ ਵਾਲੇ ਟਾਈਮ ਵਿੱਚ ਹੀ ਖੜਾਂਗੇ। ਬਾਕੀ ਜਿਹੜੀ ਮੇਰੀ ਇਹਨਾਂ ਛਵੀ ਖਰਾਬ ਕੀਤੀ ਹੈ ਜੀ, ਮੈਂ ਪਿੰਡ ਵਾਲੇ ਸਾਰਿਆਂ ਵਾਸੀਆਂ ਨੂੰ, ਮੇਰੇ ਸੁਭਾਅ ਨੂੰ ਤੁਸੀਂ ਜਾਣਦੇ ਹੋ, ਚੰਗੀ ਭਲੀ ਭਾਂਤੀ ਜਾਣਦੇ ਹੋ, ਗਰੀਬ ਦੇ ਹੱਕ ਦੇ ਵਿੱਚ ਖੜਨ ਵਾਲਾ ਕੇਵਲ ਸਿੰਘ ਕੋਈ ਐਰਾ ਗੈਰਾ ਨਹੀਂ। ਆਪਾਂ ਪਹਿਲਾਂ ਵੀ ਇਮਾਨਦਾਰੀ ਤੇ ਕੱਢੀ ਸੀ ਜ਼ਿੰਦਗੀ ਤੇ ਆਉਣ ਵਾਲੀ ਵੀ ਲਾਈਫ ਇਮਾਨਦਾਰੀ ਕੱਢਾਂਗੇ। ਸਾਰੇ ਨਰੇਗਾ ਜੋ ਵੀ ਕੰਮ ਕਰਦੇ ਆ ਸਾਡੇ ਨਾਲ ਜੁੜੋ ਜੀ, ਅਸੀਂ ਸਾਰਿਆਂ ਨੂੰ ਕੰਮ ਦਵਾਵਾਂਗੇ ਤੇ ਬਣਦਾ ਮਾਨ ਸਤਿਕਾਰ ਦਵਾਵਾਂਗੇ ਜੀ।
ਧੰਨਵਾਦ ਜੀ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਚਰਨ ਸਿੰਘ ਜੀ ਹੈ ਜੀ। ਮੈਂ ਪਿੰਡ ਕੇ ਦੇ ਤੋਂ ਮੈਂਬਰ ਪੰਚਾਇਤ ਚੁਣੇ ਗਏ।
ਜੀ।
ਦੇਖੋ ਜੀ, ਜਿੱਦਣ ਸਾਡਾ ਆਮ ਇਜਲਾਸ ਹੋਇਆ ਸੀਗਾ।
ਕਦੋਂ ਹੋਇਆ ਸੀਗਾ ਜੀ?
ਇਹ ਆਪਣੇ 23/12, ਆਪਣੇ 12ਵੇਂ ਮਹੀਨੇ ਦੀ 23।
ਠੀਕ ਹੈ ਜੀ।
ਉਸ ਦਿਨ ਸਾਰਿਆਂ ਨੂੰ ਬੁਲਾਇਆ ਗਿਆ ਸੀ। ਇੱਥੇ ਜਿਹੜਾ ਬਗੀਚਾ ਸਿੰਘ ਹੈਗਾ, ਇੱਕ ਸ਼ਰਾਰਤੀ ਬੰਦਾ, ਉਹ ਵੀ ਹੈਗਾ।
ਬਗੀਚਾ ਸਿੰਘ ਕੌਣ ਆ ਜੀ?
ਇਹ ਸੈਕਟਰੀ ਹੈਗਾ ਜੀ ਨਰੇਗਾ ਦਾ, ਕਿਉਂਕਿ ਪਹਿਲਾਂ ਉਹਨੇ ਡਿਮਾਂਡ ਜਿਹੜੀ ਜਮ੍ਹਾਂ ਕਰੀ ਸੀ, ਉਹਨੇ ਕਰੀ ਸੀ ਇਹਨਾਂ ਦੀ ਬਿਨਾਂ ਸਾਈਨਾਂ ਤੋਂ, sarpanch ਦੇ ਸਾਈਨਾਂ ਤੋਂ।
ਅੱਛਾ ਜੀ।
ਹਾਂਜੀ, ਤੇ ਉਹ ਕੁਛ ਉਹਨਾਂ ਦਾ ਜ਼ਿਆਦਾ ਕੋਈ ਰਿਸ਼ਤੇਦਾਰੀ ਵੀ ਹੈਗੀ ਸੀ ਤੇ ਅਮਨਪ੍ਰੀਤ ਤੇ ਸਾਡੇ ਕੋਲ ਇੱਥੇ ਤਕਰੀਬਨ ਮੇਰੇ ਖਿਆਲ ਤਾਂ 8 ਕਿ 9 ਜਿਹੜੇ ਸੀਗੇ ਸੈਕਟਰੀ ਆਏ ਸੀ। ਸਾਡੀ ਜਿਸ ਦਿਨ ਮੰਨ ਲਓ ਉਹਨਾਂ ਮਤਾ ਪਾ ਕੇ ਆਮ ਇਜਲਾਸ ਵਿੱਚ ਪਾ ਕੇ ਸਾਡੇ ਜਿਹੜੇ ਇਹ ਨਰੇਗਾ ਵਾਲੇ ਪ੍ਰਧਾਨ ਉਹਨਾਂ ਵੱਲੋਂ ਚੁਣੇ ਸੀ ਮੇਟ, ਪਰ ਉਹਦੇ ਵਿੱਚ ਫਿਰ ਵੀ ਇਹਨਾਂ ਬੜੀ ਸ਼ਰਾਰਤ ਕੀਤੀ ਵੀ ਜਿਹੜੇ ਕਹਿੰਦੇ ਵੀ ਅਸੀਂ ਮੇਟ ਬਣਨਾ ਚਾਹੁੰਦੇ।
ਤੇ ਕਿਉਂ ਉਹਨਾਂ ਦੇ ਵੱਲੋਂ ਕੀਤਾ ਗਿਆ ਜੀ?
ਇਹ ਬਸ ਜੀ ਜਿਹੜੀ ਮਗਰਲੀ ਉਹਨਾਂ ਖਾਧੀ ਹੈ ਮੰਨ ਲਓ 15-16 ਸਾਲ, ਵੀ ਉਹ ਹੁਣ ਭੁੱਲਦੇ ਨਹੀਂ ਜੀ ਉਹਨਾਂ ਨੂੰ, ਵੀ ਸਾਨੂੰ ਜਿਹੜੇ ਅੱਗੇ ਗੱਫੇ ਵੱਜੇ ਨੇ ਹੁਣ ਉਹ ਗੱਫੇ ਵੱਜਣ। ਉਹ ਹੁਣ ਨਵੀਂ ਪੰਚਾਇਤ ਬਣੀ ਹੈ ਜੀ, ਤੇ ਪੰਚਾਇਤ ਇਹ ਸਮੁੱਚਾ ਅਸੀਂ ਤੇ ਇਹ ਕਹਿੰਦੇ ਪਿੰਡ ਦਾ ਵਿਕਾਸ ਹੋਵੇ ਤੇ ਵਧੀਆ ਮੰਨ ਲਓ ਕੰਮ ਚੱਲੇ ਤੇ ਸਾਰੇ ਹੀ ਵਧੀਆ ਕੰਮ ਕਰਨ ਜੀ।
ਧੰਨਵਾਦ ਜੀ। ਹੋਰ ਵੀ ਵੀਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਜੀ ਆਪਣਾ?
ਕਰਨੈਲ ਸਿੰਘ ਜੀ, ਮੌਜੂਦਾ ਮੈਂਬਰ ਜੀ।
ਕਰਨੈਲ ਸਿੰਘ ਜੀ, ਜਿਹੜਾ ਪਿੰਡ ਦੇ ਵਿੱਚ ਕੱਲ ਗੱਲਬਾਤ ਹੋਈ ਆ, ਕੀ ਕਹਿਣਾ ਚਾਹੋਗੇ ਉਹਦੇ ਵਿੱਚ?
ਬਸ ਜੀ, ਉਹਨਾਂ ਕੀ ਕਹਿਣਾ ਚਾਹੁੰਦਾ ਜੀ, ਜੋ ਨਜਾਇਜ਼ ਇਲਜ਼ਾਮ ਲਾਈ ਜਾਂਦੇ ਸਾਡੀ ਨਵੀਂ ਪੰਚਾਇਤ ਤੇ, ਅਸੀਂ ਤਾਂ ਕਹਿੰਦੇ ਆ ਵੀ ਮੰਨ ਕੇ ਚਲੋ ਵੀ ਪੰਚਾਇਤ ਪੁਰਾਣੀ ਨੂੰ ਇਹ ਸੋਚਣਾ ਚਾਹੀਦਾ, 5 ਸਾਲ ਬਾਅਦ ਪੰਚਾਇਤਾਂ, ਐਮਐਲਏ, ਐਮਪੀ ਇਲੈਕਸ਼ਨ ਹੁੰਦੇ ਨੇ, ਪਲਟਾਉਂਦਾ ਰਹਿੰਦਾ।
ਜੀ ਜੀ
ਜੇ ਇਹਨਾਂ 15 ਸਾਲ ਕਰ ਲਿਆ, ਹੁਣ 5 ਸਾਲ ਸਾਨੂੰ ਵੀ ਕੁਝ ਕਰ ਲੈਣ।
ਬਿਲਕੁਲ।
ਅਸੀਂ ਨਜਾਇਜ਼ ਨਹੀਂ ਕਰਨਾ, ਬਿਲਕੁਲ ਜਾਇਜ਼ ਕਰਾਂਗੇ ਜੀ। ਕਿਸੇ ਨਾਲ ਧੱਕਾ ਨਹੀਂ ਕਰਨਾ, ਅਸੀਂ ਪਿੰਡ ਦੇ ਸਾਂਝ 'ਚ ਰਹਿਣਾ। ਕੋਈ ਸਾਡੇ ਨਾਲ ਲੱਗਬਾਜੀ ਨਹੀਂ ਕਿਸੇ ਨਾਲ। ਉਹ ਤਾਂ ਕੱਲ ਐਕਸ਼ਨ ਲਾਉਂਦੇ ਸੀ ਵੀ ਇਹ ਲੱਗਬਾਜੀ ਕਰਦੇ ਨੇ, ਪਾਰਟੀ ਬਾਹਰ ਨੂੰ ਚਾਹੁੰਦੇ ਨੇ, ਅਸੀਂ ਉਸ ਮਾਮਲੇ 'ਚ ਨਹੀਂ ਜੀ, ਤਾਂ ਜੁੜ ਕੇ ਰਹਿਣ ਵਾਲੇ ਆ ਜੀ।
ਕੀ ਲੱਗਦਾ ਜਿਹੜਾ ਪਿੰਡ ਦੇ ਵਿੱਚ ਇੱਕ ਜਿਹੜਾ sarpanch ਨੂੰ ਜਿਹੜਾ ਬਦਨਾਮ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ, ਜਾਂ ਜਿਵੇਂ ਕੇਵਲ ਸਿੰਘ ਦੀ ਆ?
ਹਾਂਜੀ, ਇਹ ਬਿਲਕੁਲ ਨਜਾਇਜ਼ ਇਲਜ਼ਾਮ ਲਾ ਰਹੇ ਨੇ ਜੀ। ਕੋਈ ਸਾਬਤ ਕਰੋ ਵੀ ਸਾਡੇ sarpanch ਸਾਹਿਬ ਦੇ ਸਾਈਨ ਹੋਏ ਨੇ, ਜੇ ਉਹਨਾਂ ਦਾ ਅਸੀਂ ਕਾਗਜ਼ ਪਾੜੇ ਇਸ ਮਾਮਲੇ 'ਚ ਤਾਂ ਦੱਸੋ, ਅਸੀਂ ਦੇਣੇਦਾਰ ਹਾਂ ਜੀ।
ਮੈਂਬਰ ਸਾਹਿਬ, ਜੇਕਰ ਇਹ ਜਿਹੜੇ ਇਲਜ਼ਾਮ ਇਹਨਾਂ ਤੇ ਲੱਗੇ ਆ, ਉਹ ਝੂਠੇ ਆ, ਤਾਂ ਤੁਹਾਡਾ ਕੀ ਸਟੈਪ ਹੋਊਗਾ ਅੱਗੇ?
ਝੂਠੇ ਆ ਜੀ, ਅਸੀਂ ਆਪ ਕਦਮ ਚੱਕਾਂਗੇ। ਝੂਠੇ ਇਲਜ਼ਾਮ ਸਾਡੇ ਤੇ ਲਾਏ ਤਾਂ ਅਸੀਂ ਬੈਠ ਤਾਂ ਨਹੀਂ ਜਾਵਾਂਗੇ ਜੀ।
ਠੀਕ ਆ।
ਹਾਂਜੀ, ਅਸੀਂ ਸੱਚਾ ਕੰਮ ਕਰਨਾ ਜੀ।
ਧੰਨਵਾਦ ਜੀ। ਸੋ ਅੱਜ ਪਿੰਡ ਨਕੇਰੀਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਏ। ਕੱਲ ਦੀ ਨਿਊਜ਼ ਹੈ ਜਿਹੜੀ ਤੁਸੀਂ ਸਾਡੇ ਚੈਨਲ ਰਾਹੀਂ ਦੇਖੀ ਹੋਣੀ ਹੈ, ਤੇ ਜਿਹੜੀ ਅੱਜ ਅਸੀਂ ਕੇਵਲ ਸਿੰਘ ਜੀ ਕੋਲ ਪਹੁੰਚੇ ਆ ਤਾਂ ਉਹਨਾਂ ਨੇ ਜਿਹੜਾ ਆਪਦਾ ਪੱਖ ਰੱਖਿਆ ਏ। ਤਾਂ ਇਹ ਪਿੰਡ ਨਕੇਰੀਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਏ। ਤਾਂ ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, नज़र सब पर।